ਲੋ ਜੀ, ਦੇਖੋ ਡੈਡੀ ਜੀ ਫਰੂਟ ਲੈਂਦੇ ਹੋਏ। ਲੋ ਜੀ, ਪੈਸੇ ਕੱਢ।
ਬੀਬੀ ਜੀ ਬੈਠੇ ਆ। ਬੀਬੀ ਜੀ ਇੰਨੇ ਲੋਕ ਦੇਖ ਕੇ ਹੈਰਾਨ। ਅੰਦਰ ਜਾਣ ਲਈ ਰਸ਼ ਦੇਖੋ ਕਿੰਨਾ ਪੈ ਗਿਆ ਆ, ਦੇਖ ਸਕਦੇ ਹੋ। ਹਾਂਜੀ, ਅੱਜ ਅਸੀਂ ਚੱਲੇ ਆ ਮੂਵੀ ਦੇਖਣ, ਬੀਬੀ ਰੱਜਣੀ ਜਿਹੜੀ ਨਵੀਂ ਰਿਲੀਜ਼ ਹੋਈ ਆ, ਤੇ ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਰਹੂਗਾ ਸਾਡਾ ਤੇ ਉੱਥੇ ਦਾ ਸਾਰਾ ਦੱਸਾਂਗੇ। ਤੇ ਹਾਂਜੀ, ਹੁਣ ਅਸੀਂ ਸ਼ਹਿਰ ਪਹੁੰਚ ਗਏ ਆ ਤੇ ਅੱਜ ਬੀਬੀ ਜੀ ਵੀ ਸਾਡੇ ਨਾਲ ਜਾਊਗੇ, ਫਿਲਮ ਦੇਖੂਗੇ। ਤੇ ਹੁਣ ਅਸੀਂ ਬਾਜ਼ਾਰ 'ਚ ਆ, ਡੈਡ ਜੀ ਫਰੂਟਸ ਲੈਣ ਗਏ ਆ। ਬੀਬੀ ਜੀ ਕਹਿੰਦੇ ਭੁੱਖ ਲੱਗੀ, ਥੋੜ੍ਹੇ ਫਰੂਟਸ ਲੈ ਕੇ ਆਓ, ਤੇ ਫਿਰ ਬੀਬੀ ਜੀ ਨੇ ਲੈਣ ਗਏ ਆ ਤੇ ਫਿਰ ਅਸੀਂ ਚੱਲਾਂਗੇ, ਫਿਰ ਪਹੁੰਚ ਕੇ ਫਿਰ।
ਲੋ ਜੀ, ਦੇਖੋ ਡੈਡੀ ਜੀ ਫਰੂਟ ਲੈਂਦੇ ਹੋਏ। ਲੋ ਜੀ, ਪੈਸੇ ਕੱਢ ਰਹੇ ਆ ਜੇਬ ਚੋਂ, ਕਰਾ ਲਏ ਫਰੂਟ ਪੈਕ ਤੇ ਕਹਿੰਦੇ ਲੋ ਜੀ ਫੜੋ ਹੁਣ ਪੈਸੇ।
ਅਸੀਂ ਪਹੁੰਚ ਗਏ ਸਿਨੇਮਾ ਤੇ ਇੱਧਰ ਬੀਬੀ ਜੀ ਨੂੰ ਅਸੀਂ ਨਾਲ ਲੈ ਕੇ ਜਾ ਰਹੇ ਹਾਂ ਤੇ ਮੰਮੀ ਡੈਡੀ ਜੀ ਟਿਕਟ ਕਟਾਉਣ ਲੱਗੇ ਆ। ਤੇ ਦੇਖ ਸਕਦੇ ਬਹੁਤ ਜਾਣੇ ਫਿਲਮ ਦੇਖਣ ਆਉਂਦੇ ਆ ਤੇ ਬਹੁਤ ਵਧੀਆ ਫਿਲਮ ਆ ਧਾਰਮਿਕ, ਤੇ ਸਾਰੇ ਦੇਖਣ ਆਉਂਦੇ ਆ। ਤੇ ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿਹੋ ਜਿਹੀ ਲੱਗੂਗੀ ਸਾਨੂੰ ਤੇ ਐਕਸਪੀਰੀਅੰਸ ਦੱਸਾਂਗੇ, ਤੇ ਬੀਬੀ ਜੀ ਨੂੰ ਵੀ ਪੁੱਛਾਂਗੇ ਕਿਹੋ ਜਿਹੀ ਲੱਗੂਗੀ ਤੁਹਾਨੂੰ, ਕਿੱਦਾਂ ਦੀ ਲੱਗੀ ਆ। ਤੁਸੀਂ ਦੇਖ ਸਕਦੇ ਹੋ ਇਹ ਫਿਲਮ ਦੇਖਣ ਵਾਸਤੇ ਲੋਕ ਬਹੁਤ ਆਉਂਦੇ ਆ ਫੈਮਿਲੀ ਨਾਲ। ਤੇ ਇਹ ਅਸੀਂ ਜਦੋਂ ਟਿਕਟ ਬੁੱਕ ਕਰਾਉਣ ਲੱਗੇ, ਕਹਿੰਦੇ ਸੀਟਾਂ ਤਾਂ ਬੁੱਕ ਹੋ ਗਈਆਂ, ਬਟ ਸਾਨੂੰ ਨੀਚਲੀਆਂ ਮਿਲੀਆਂ ਆ, ਕਿਉਂਕਿ ਬਹੁਤ ਮਤਲਬ ਦੇਖਣ ਆਉਂਦੇ ਆ ਤਾਂ ਪਹਿਲੇ ਟਿਕਟਾਂ ਬੁੱਕ ਹੋ ਗਈਆਂ ਸੀ। ਅਸੀਂ ਥੋੜ੍ਹਾ ਲੇਟ ਹੋ ਗਏ ਤੇ ਫਿਰ ਵੀ ਸੀਟ ਸਾਨੂੰ ਮਿਲ ਗਈ ਆ ਤੇ ਹੁਣ ਅਸੀਂ ਦੇਖਾਂਗੇ। ਤੇ ਤੁਸੀਂ ਦੇਖ ਸਕਦੇ ਹੋ ਪੂਰੀ ਫੈਮਿਲੀ ਦੇ ਨਾਲ ਆਉਂਦੇ ਆ ਸਾਰੇ ਜਾਣੇ ਫਿਲਮ ਦੇਖਣ ਵਾਸਤੇ, ਕਿਉਂਕਿ ਧਾਰਮਿਕ ਫਿਲਮ ਆ ਤੇ ਬਹੁਤ ਇਹਨਾਂ ਨੂੰ ਬਹੁਤ ਪਸੰਦ ਕਰ ਰਹੇ ਇਸ ਫਿਲਮ ਨੂੰ। ਤੇ ਸਾਰੇ ਜਾਣੇ ਦੇਖ ਸਕਦੇ ਹੋ ਕਿੰਨਾ ਰਸ਼ ਹੋਇਆ ਆ। ਤੇ ਹੁਣ ਅਸੀਂ ਵੀ ਦੇਖਾਂਗੇ ਤੇ ਤੁਹਾਨੂੰ ਦੱਸਾਂਗੇ। ਇੱਧਰ ਬੀਬੀ ਜੀ ਬੈਠੇ ਆ। ਬੀਬੀ ਜੀ ਇੰਨੇ ਲੋਕ ਦੇਖ ਕੇ ਹੈਰਾਨ ਪਰੇਸ਼ਾਨ ਹੋ ਗਏ। ਪਹਿਲੀ ਵਾਰ ਬੀਬੀ ਜੀ ਸਿਨੇਮਾ ਆਏ ਆ ਦੇਖਣ ਫਿਲਮ। ਇੱਧਰ ਬੀਬੀ ਜੀ।
ਬੜੇ ਛਿੱਲਾ ਖਾਂਦੇ। ਅੱਗੇ ਕਹਿੰਦੀ ਕਿੱਲਾ ਭਰਦਾ।
ਬੀਬੀ ਜੀ ਹੈਰਾਨ ਹੋਈ ਜਾਂਦੇ ਕੀ ਕੀ ਕਰੀ ਜਾਂਦੇ ਆ।
ਜਿੱਥੇ ਜੂਸ ਪਈ ਜਾਂਦੇ, ਉੱਥੇ ਛਿੱਲਾ ਖਾਈ ਜਾਂਦੇ।
ਬੀਬੀ ਜੀ ਨੂੰ ਵਧੀਆ ਲੱਗ ਰਿਹਾ ਆ। ਤੇ ਇੱਧਰ ਮੰਮੀ ਡੈਡੀ ਜੀ ਬੈਠੇ ਆ, ਖੁਸ਼ ਹੋਏ ਪਏ ਆ। ਤੇ ਟਿਕਟ ਬਹੁਤ ਔਖੀ ਮਿਲੀ ਸਾਨੂੰ ਹੈ ਮੰਮੀ ਜੀ, ਸਾਰੀ ਬੁੱਕ ਹੋ ਗਈਆਂ ਸੀਗੀਆਂ। ਤੇ ਅੱਜ ਐਤਵਾਰ ਕਰਕੇ ਵੀ ਰਸ਼ ਆ, ਸਾਰੇ ਆਪਣੇ ਬੱਚਿਆਂ ਨਾਲ ਆਉਂਦੇ ਆ, ਛੁੱਟੀ ਕਰਕੇ ਤਾਂ ਵੀ ਰਸ਼ ਹੈਗਾ ਆ।
ਇਹ ਲੈਣ ਤੋਂ ਬਾਹਰ ਤਾਂ ਨਹੀਂ ਲੱਗ ਚੱਲੀ, ਆਪਾਂ ਮਗਰੇ ਰਹਿ ਜਾਣਾ।
ਤੇ ਹਾਂ, ਨਹੀਂ ਨਹੀਂ, ਟਿਕਟ ਟਿਕਟ ਬੁੱਕ ਆ ਤੇ ਫਿਰ ਅਸੀਂ ਚੱਲ ਜਾਣਾ। ਬੀਬੀ ਜੀ ਪਹਿਲਾਂ ਕਹਿੰਦੇ ਸੀ ਉਹ ਉੱਥੇ ਜਿੱਥੇ ਲੋਕ ਨਿਕਲਦੇ ਉੱਥੇ ਵੜਨਾ ਆ। ਤੇ ਬੀਬੀ ਜੀ ਖੁਸ਼ ਜੇ ਹੋ ਰਹੇ ਆ ਵੀ ਪਹਿਲੀ ਵਾਰ ਦੇਖਣ ਆਏ ਆ।
ਅੱਛਾ ਜੇ ਅਸੀਂ ਜੋ ਚੀਜ਼ ਉੱਤੇ ਲਿਖਿਆ ਪਾਰਟੀ ਕੋ ਉੱਥੇ ਤਾਂ ਮਿਲਣਾ ਹੈ।
ਹਾਂਜੀ ਹਾਂਜੀ, ਟਿਕਟ ਅਸੀਂ ਕਰਾ ਲਈ ਆ, ਹੁਣ ਸਾਨੂੰ ਕੋਈ ਮੁਸ਼ਕਿਲ ਨਹੀਂ ਹੈਗੀ, ਅਸੀਂ ਆਪ ਅੰਦਰ ਜਾ ਸਕਦੇ ਹਾਂ।
ਜਦ ਮਰਜ਼ੀ ਵੜੀਏ।
ਹਾਂਜੀ ਹਾਂਜੀ।
ਮੈਂ ਲੈਣ ਤੋਂ ਮਗਰ ਵੀ ਵੜੀ।
ਹਾਂਜੀ ਹਾਂਜੀ, ਸਾਡੀ ਸੀਟ ਬੁੱਕ ਹੀ ਆ।
ਲੋ ਜੀ, ਇੱਧਰ ਅੰਕਲ ਜੀ ਲੱਗੇ ਹੋਏ ਆ, ਲੱਗਦਾ ਫਰੈਂਡ ਆ, ਫਿਲਮ ਦੇਖਣ ਆਏ ਆ ਤੇ ਇੰਜੋਏ ਕਰ ਰਹੇ ਆ। ਕਿ ਇੱਧਰ ਹਲੇ ਚੱਲਦੀ ਆ ਫਿਲਮ, ਕਿ ਹਾਫ ਟਾਈਮ ਹੋਇਆ ਆ ਤੇ ਫੇਰ ਫੇਰ ਲਗਾਤਾਰ ਹੀ ਇਹ ਫਿਲਮ ਲੱਗੀ ਹੋ। ਸੋ ਫੇਰ ਇਸ ਤੋਂ ਬਾਅਦ ਸਾਡੀ ਵਾਰੀ। ਲੋ ਜੀ, ਭਈਆ ਜੀ ਚੱਲ ਗਏ ਆ। ਇੱਧਰ ਮੰਮੀ ਡੈਡੀ ਹੋਣੀ ਬੈਠੇ। Hello daddy. Rush ਬਹੁਤ ਪੈ ਗਿਆ ਆ ਹੁਣ। ਇਹ ਸਾਰੇ ਜਣੇ ਅੰਦਰ ਜਾਓਗੇ, ਫਿਲਮ ਦੇਖਣ ਵਾਲੇ ਆਏ ਹੋ ਆ ਹੁਣ। ਤੇ ਹੁਣ ਰਸ਼ ਦੇਖ ਸਕਦੇ ਹੋ ਕਿੰਨਾ ਪੈ ਚੁੱਕਿਆ ਆ। ਤੇ ਅਸੀਂ ਆਰਡਰ ਕਰਾਤਾ ਹੈ ਤੇ ਸਾਡੀ ਸੀਟਾਂ ਤੇ ਸਾਰਾ ਕੁਝ ਆ ਜਾਣਾ ਆ। ਤੇ ਤੇ ਸੋ ਜਿੱਦਾਂ ਐਕਸਪੀਰੀਅੰਸ ਰਹੂਗਾ, ਫਿਰ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ। ਅੰਦਰ ਜਾਣ ਲਈ ਰਸ਼ ਦੇਖੋ ਕਿੰਨਾ ਪੈ ਗਿਆ ਆ, ਦੇਖ ਸਕਦੇ ਹੋ ਕਿੰਨਾ ਐਨ ਫੁੱਲ ਹੋਣਾ ਹੈ ਸਿਨੇਮਾ ਪੂਰਾ ਹੀ ਪੂਰਾ। ਹੁਣ ਅਸੀਂ ਆ ਗਏ ਅੰਦਰ ਤੇ ਬੀਬੀ ਜੀ ਧਿਆਨ ਨਾਲ। ਹਾਂਜੀ ਹਾਂਜੀ, ਅਸੀਂ ਪਹੁੰਚ ਗਏ ਆ ਹੁਣ।
ਘਰਾਂ ਨੂੰ ਉਹਦਾ ਫਾਇਦਾ ਹੋਇਆ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਆਜੋ ਬੀਬੀ, ਪੌੜੀਆਂ।
ਵੀਕੋ ਵਜਰਦੰਤੀ।
ਆਰਡਰ ਆ ਗਿਆ ਸੀ, ਹੁਣ ਹੋ ਗਿਆ ਹਾਫ ਟਾਈਮ। ਤੇ ਇੱਧਰ ਬੀਬੀ ਜੀ ਖਾ ਰਹੇ ਸੈਂਡਵਿਚ, ਇੱਧਰ ਡੈਡੀ ਜੀ ਆ, ਇੱਧਰ ਪਿੱਛੇ ਬੈਠੇ ਆ, ਅਸੀਂ ਮੋਹਰੇ ਆ ਤੇ ਬੀਬੀ ਸੈਂਡਵਿਚ ਖਾ ਰਹੇ ਆ। ਆ ਜਾਓ, ਖਾ ਲਓ ਬੀਬੀ। ਬੀਬੀ ਵੀ ਖਾਂਦੇ ਹੋਏ।
ਸੰਗਰਾਂਦ ਵਾਲੇ ਦਿਨ ਕਰਨ ਦਾ ਫੈਸਲਾ ਕੀਤਾ ਹੈ। ਸਾਡੀ ਰਜਨੀ ਦਾ ਵਿਆਹ, ਰਜਨੀ ਦਾ ਵਿਆਹ, ਧੀ ਰਜਨੀ ਦਾ ਮੇਲ ਮਲਾਪ ਤੁਹਾਡੇ ਖੇੜੇ।
ਦੇਖ ਸਕਦੇ ਹੁਣ ਸਾਰੇ ਜਾਣੇ ਅਸੀਂ ਬਾਹਰ ਆ ਗਏ ਆ ਤੇ ਇੱਧਰ ਵੀ ਦੇਖ ਸਕਦੇ ਹੋ। ਹੁਣ ਅਸੀਂ ਚੱਲੇ ਵਾਪਸ ਘਰਾਂ ਨੂੰ। ਹਾਂਜੀ, ਹੁਣ ਅਸੀਂ ਹੈਗੇ ਪਾਲੇਵਾਲ ਚੱਕੀ ਤੇ, ਅਹ ਜਿਹੜੇ ਅਸੀਂ ਦਾਣੇ ਰੱਖ ਕੇ ਗਏ ਸੀਗੇ ਉਹ ਚੱਕਣ ਵਾਸਤੇ ਅਸੀਂ ਆਏ ਆ। ਤੇ ਇੱਧਰ ਮੰਮੀ ਜੀ ਬੈਠੇ ਆ, ਇੱਧਰ ਬੀਬੀ ਜੀ। ਤੇ ਵੀ ਸਾਰਿਆਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਮੰਮੀ ਜੀ? ਹਮ, ਜਦੋਂ ਨਾ ਸਾਰੇ ਜਾਣੇ ਬਾਹਰ ਨਿਕਲੇ, ਸਾਰਿਆਂ ਦੀਆਂ ਅੱਖਾਂ ਭਰੀਆਂ ਹੋਈਆਂ ਸੀਗੀਆਂ ਹਨਾ। ਮਤਲਬ ਦਿਲ ਨੂੰ ਛੂਹਣੇ ਵਾਲੀ ਫਿਲਮ ਆ ਐਨ, ਮਤਲਬ ਰੱਬ ਨਾਲ ਜਿੱਦਾਂ ਜਿਹੜਾ ਪਿਆਰ ਕਰਦੇ ਉਹਨਾਂ ਨੂੰ ਤਾਂ ਬਹੁਤ ਬਹੁਤ ਜ਼ਿਆਦਾ ਵਧੀਆ ਲੱਗੂਗੀ, because ਜਿਹੜਾ ਰੱਬ ਨਾਲ ਪ੍ਰੇਮ ਕਰਦਾ, ਵਿਸ਼ਵਾਸ ਰੱਖਦਾ, ਉਹਦੀ ਮੁਰਾਦ ਹਮੇਸ਼ਾ ਪੂਰੀ ਹੁੰਦੀ ਹੁੰਦੀ ਆ। ਰੱਬ ਉਹਨਾਂ ਸ- ਵਧੀਆ ਹੀ ਸਭ ਕੁਛ ਕਰਦਾ ਆ। ਇਹੀ ਇਹ ਤੋਂ ਸਿੱਖਿਆ ਮਿਲਦੀ ਹੈ ਸਾਨੂੰ ਫਿਲਮ ਤੋਂ। ਅਤੇ ਤੁਸੀਂ ਵੀ ਜ਼ਰੂਰ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਦੇਖਣ ਜਾਇਓ, ਆਪਣੇ ਬੱਚਿਆਂ ਦੇ ਨਾਲ, ਬਹੁਤ ਸਾਰਿਆਂ ਨੂੰ ਪਸੰਦ ਆਊਗੀ। ਅਤੇ ਸਾਡਾ ਵੀ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਆ ਅਤੇ ਉੱਥੇ ਜਿਹੜੇ ਵੀ ਸਾਰੇ ਦੇਖ ਰਹੇ ਸੀ, ਸਾਰਿਆਂ ਨੂੰ ਬਹੁਤ ਵਧੀਆ ਲੱਗੀ ਆ ਅਤੇ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਵਧੀਆ ਲੱਗੂਗੀ।
ਹਾਂਜੀ, ਹੁਣ ਅਸੀਂ ਆ ਗਏ ਹਾਂ ਘਰੇ ਤੇ ਸਾਨੂੰ ਫਿਲਮ ਬਹੁਤ ਵਧੀਆ ਲੱਗੀ, ਹੈ ਨਾ ਮੰਮੀ ਜੀ?
ਬਹੁਤ ਜ਼ਿਆਦਾ।
ਹਾਂ, ਬਹੁਤ ਜ਼ਿਆਦਾ ਵਧੀਆ ਸੀ। ਮਤਲਬ ਇਹ ਤੋਂ ਮਤਲਬ ਇਹ ਸਾਨੂੰ ਮਿਲ ਸਿੱਖਿਆ ਮਿਲਦੀ ਆ ਵੀ ਸਾਨੂੰ ਕਰਮ ਅਤੇ ਧਰਮ ਕਰਦੇ ਰਹਿਣਾ ਚਾਹੀਦਾ ਅਤੇ ਵਿਸ਼ਵਾਸ ਕਦੇ ਨਹੀਂ ਛੱਡਣਾ ਚਾਹੀਦਾ ਆਪਣੇ ਰੱਬ ਪ੍ਰਤੀ।
ਪਰਮਾਤਮਾ ਤੇ ਰੱਖਣਾ ਚਾਹੀਦਾ ਵਿਸ਼ਵਾਸ।
ਹਾਂਜੀ, ਕਦੇ ਆਪਣੇ ਰੱਬ ਪ੍ਰਤੀ ਵਿਸ਼ਵਾਸ ਬਿਲਕੁਲ ਨਹੀਂ ਛੱਡਣਾ ਚਾਹੀਦਾ। ਰੱਬ ਪਰਖਦਾ ਜ਼ਰੂਰ ਆ, ਬਟ ਉਹ ਵਿਸ਼ਵਾਸ ਜ਼ਰੂਰ ਬਣਾਏ ਰੱਖਣਾ ਚਾਹੀਦਾ ਰੱਬ ਪ੍ਰਤੀ। ਅਤੇ ਸਾਡੀ ਸਾਰੀ ਫੈਮਿਲੀ ਨੂੰ ਬਹੁਤ ਵਧੀਆ ਲੱਗੀ, ਬੀਬੀ ਜੀ ਨੂੰ ਵੀ ਬਹੁਤ ਵਧੀਆ ਲੱਗੀ, ਮਤਲਬ ਜਿੰਨੇ ਵੀ ਦੇਖਣ ਗਏ ਆ ਨਾ, ਸਾਰਿਆਂ ਨੂੰ ਵਧੀਆ ਲੱਗੀ ਆ। ਮਤਲਬ ਬਾਅਦ 'ਚ ਨਾ ਸਾਰੇ ਇਮੋਸ਼ਨਲ ਸੀਗੇ, ਹੈ ਨਾ, ਵੀ ਦੇਖ ਕੇ ਨਾ ਸਾਰੇ ਇਮੋਸ਼ਨਲ ਹੋਏ ਹੋਏ ਸੀਗੇ।
ਹਾਂ, ਦੇਖ ਕੇ।
ਜਦੋਂ ਸਾਰੇ ਜਾਣੇ ਬਾਹਰ ਨਿਕਲੇ, ਸਾਰਿਆਂ ਦੀਆਂ ਅੱਖਾਂ ਵਿੱਚ ਪਾਣੀ ਸੀਗਾ। ਦੇਖ ਕੇ ਵੀ ਅਸੀਂ ਵੀ ਥੋੜ੍ਹਾ ਹੋ ਜਾਂਦੇ ਹਾਂ ਨਾ ਵੀ ਉਸ ਉਸ ਫਿਲਮ 'ਚ ਅਸੀਂ ਖੁਦ ਵੜ ਚੁੱਕੇ ਸੀਗੇ ਨਾ, ਉਸ ਫਿਲਮ ਨੂੰ ਅਸੀਂ ਫੀਲ ਕਰ ਰਹੇ ਸੀਗੇ, ਹੈ ਨਾ।
ਹਾਂ। ਹਾਂ।
ਐਨ ਵਧੀਆ ਸਾਰਿਆਂ ਨੇ ਰੋਲ ਕੀਤਾ ਆ। ਰਿੰਪੀ ਮੈਮ ਨੇ ਸਾਰਾ ਬਹੁਤ ਵਧੀਆ ਰੋਲ ਕੀਤਾ ਹੈ, ਬੀਬੀ ਰਜਨੀ ਜੀ ਦਾ ਬਹੁਤ ਵਧੀਆ ਰੋਲ ਕੀਤਾ ਹੈ ਅਤੇ ਸਾਰਿਆਂ ਨੇ ਬਹੁਤ ਵਧੀਆ ਆਪਣੇ ਕਰੈਕਟਰ ਬਹੁਤ ਵਧੀਆ ਨਿਭਾਏ ਆ ਅਤੇ ਸਾਰਿਆਂ ਨੂੰ ਬਹੁਤ ਵਧੀਆ ਲੱਗੀ ਮੂਵੀ। ਅਤੇ ਤੁਸੀਂ ਵੀ ਜ਼ਰੂਰ ਜਾਇਓ ਆਪਣੀ ਫੈਮਿਲੀ ਨਾਲ, ਕਿਉਂਕਿ ਇਹ ਦੇਖਣ ਵਾਲੀ ਮੂਵੀ ਆ ਅਤੇ ਬੱਚਿਆਂ ਨੂੰ ਦਿਖਾਉਣੇ ਵਾਲੀ ਆ। ਤੁਸੀਂ ਸਾਰੇ ਜਾਣੇ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਜਾ ਕੇ ਦੇਖਿਓ। ਸੋ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ, ਜ਼ਰੂਰ ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਹੋ ਜਿਹਾ ਲੱਗਾ ਅਤੇ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ। ਅੱਗੇ ਤੋਂ ਅੱਗੇ ਨਵੇਂ ਬਲੌਗਸ ਲਾ ਰਹੇ ਆ। ਅਗਲੇ ਬਲੌਗ 'ਤੇ ਮਿਲਦੇ ਆ, ਤਦ ਤੱਕ ਸਤਿ ਸ਼੍ਰੀ ਅਕਾਲ।